Yuvraj Bharat ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸ਼੍ਰੀ AMRITSAR ਦੇ ਵਿੱਚ ਸਵਾਗਤ ਕਰਦੇ ਹਾਂ। ਤਾਂ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੇ ਦੇ ਤਿਉਹਾਰ ਜਿਹੜੇ ਸ਼ੁਰੂ ਹੋ ਚੁੱਕੇ ਨੇ, ਤਾਂ ਨਵਰਾਤਰੇ ਦੀ ਮਹਾਨਤਾ ਜਿਹੜੀ ਹੈ ਸਾਡੇ AMRITSAR ਦੇ ਵਿੱਚ ਬੜੀ ਹੈ। ਹਰ ਗਲੀ, ਹਰ ਨੁੱਕਰ ਦੇ ਵਿੱਚ ਢੋਲ ਦੀ ਥਾਪ ਦੇ ਨਾਲ ਜਿਹੜਾ ਕਿ ਇੱਥੇ ਭਗਵਾਨ ਬਜਰੰਗਬਲੀ ਜੀ ਦੀ ਜਿਹੜੀ ਸੈਨਾ ਨਿਕਲਦੀ ਆ ਔਰ ਸਭ ਤੋਂ ਵੱਡਾ ਮੰਦਿਰ ਜਿਹੜਾ ਸਾਡੇ AMRITSAR 'ਚ ਉੱਤਰ ਭਾਰਤ ਦੇ ਵਿੱਚ ਦੇਖਿਆ ਜਾਂਦਾ, ਤਾਂ ਪ੍ਰਾਚੀਨ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਦੇ ਵਿੱਚ ਰੌਣਕਾਂ ਲੱਗਦੀਆਂ। ਤਾਂ ਨਵਰਾਤਰਿਆਂ ਦੇ ਉਪਲਕਸ਼ ਦੇ ਵਿੱਚ ਮਾਰੂਤੀ ਮੋਬਾਈਲ ਵੱਲੋਂ ਦੀ ਅੱਜ ਸ਼ਹਿਰ ਦੇ ਗਣਮਾਨਯ ਲੋਕ, ਸਾਡੇ ਆਪਣੇ ਅਜ਼ੀਜ਼ ਕਾਉਂਸਲਰ ਵਿਰਾਟ ਦੇਵਗਨ ਜੀ ਔਰ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ ਵੀ ਇੱਥੇ ਪਹੁੰਚੇ ਨੇ। ਤਾਂ ਅੱਜ ਇਹਨਾਂ ਵੱਲੋਂ ਇੱਕ ਲੰਗਰ ਲਗਾਇਆ ਗਿਆ ਵਾ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਅੱਜ ਪਾਵਨ ਤਿਉਹਾਰ ਸ਼ੁਰੂ ਹੋ ਚੁੱਕੇ ਨੇ ਔਰ ਦੇਖਿਆ ਜਾਂਦਾ ਕਿ ਸਭ ਤੋਂ ਜ਼ਿਆਦਾ ਜਿਹੜੇ ਤਿਉਹਾਰ ਦੀ ਮਾਨਤਾ ਗਿਣੀ ਜਾਂਦੀ ਹੈ ਤੇ ਸਾਡੇ AMRITSAR ਦੇ ਵਿੱਚ ਖਾਸ ਕਰਕੇ ਭਗਵਾਨ ਬਜਰੰਗਬਲੀ ਦੇ ਸਰੂਪ ਦੇ ਵਿੱਚ ਹਰ ਗਲੀ, ਹਰ ਨੁੱਕਰ ਦੇ ਵਿੱਚ ਢੋਲ ਦੀ ਥਾਪ ਦੇ ਉੱਤੇ ਭਗਵਾਨ ਬਜਰੰਗਬਲੀ ਦੇ ਸਰੂਪ ਜਿਹੜੇ ਨਿਕਾਲੇ ਜਾਂਦੇ ਨੇ। ਤਾਂ ਅੱਜ ਮਾਰੂਤੀ ਮੋਬਾਈਲ ਵੱਲੋਂ ਵੀ ਬੜਾ ਅੱਛਾ ਇੱਕ ਉਪਰਾਲਾ ਕੀਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਤੇ ਇੱਕ ਅੱਜ ਇਹਨਾਂ ਦੀ ਦੁਕਾਨ ਦੀ ਇਨੋਗ੍ਰੇਸ਼ਨ ਵੀ ਹੈ ਔਰ ਸੈਕੰਡਲੀ ਜਿਹੜਾ ਕਿ ਅੱਜ ਇਹਨਾਂ ਵੱਲੋਂ ਇੱਕ ਲੰਗਰ ਲਗਾਇਆ ਜਾ ਰਿਹਾ ਵਾ, ਤੁਸੀਂ ਵੀ ਪਹੁੰਚੇ ਜੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਸਭ ਤੋਂ ਪਹਿਲੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਰਾਤਰਿਆਂ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਔਰ ਅੱਜ ਬਹੁਤ ਹੀ ਅੱਛਾ ਦਿਨ ਹੈ। ਸੰਜੀਵ ਜੀ ਨੇ ਅੱਜ ਮਾਰੂਤੀ ਮੋਬਾਈਲ ਸ਼ਾਪ ਦੇ ਨਾਮ ਤੋਂ ਅੱਜ ਇਹ ਮੋਬਾਈਲ ਦੀ ਸ਼ਾਪ ਦੀ ਓਪਨਿੰਗ ਕੀਤੀ ਹੈ ਔਰ ਮੈਂ ਸਮਝਦਾ ਵਾਂ ਕਿ ਅੱਜ ਦਾ ਦਿਨ ਬਹੁਤ ਅੱਛਾ ਚੂਜ਼ ਕੀਤਾ ਹੈ। ਮਾਂ ਭਵਾਨੀ, ਮਾਂ ਦੁਰਗਾ ਇਹਨਾਂ ਨੂੰ ਸ਼ਕਤੀ ਦੇਵੇ, ਸਦਬੁੱਧੀ ਦੇਵੇ, ਅੱਛੇ ਤਰੀਕੇ ਦੇ ਨਾਲ ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਵਾਧੇ ਪਾਉਣ। ਔਰ ਫੈਸਟੀਵਲ ਸੀਜ਼ਨ ਸਾਰਿਆਂ ਨੂੰ ਪਤਾ ਹੈ ਸ਼ੁਰੂ ਹੋ ਗਿਆ, ਤਿਉਹਾਰਾਂ ਦਾ ਸੀਜ਼ਨ ਹੈ। ਔਰ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਨਲਾਈਨ ਸ਼ਾਪਿੰਗ ਦੀ ਬਜਾਏ, ਵੱਡੇ ਵੱਡੇ ਸ਼ੋਰੂਮਸ ਦੇ ਵਿੱਚੋਂ ਸ਼ਾਪਿੰਗ ਦੀ ਬਜਾਏ ਜਿਹੜੇ ਛੋਟੇ ਛੋਟੇ ਦੁਕਾਨਦਾਰ ਨੇ ਇਹਨਾਂ ਦੇ ਵਿੱਚੋਂ ਸ਼ਾਪਿੰਗ ਕਰਿਆ ਕਰਨ। ਔਰ ਸਾਡੀ ਜਿਹੜੀ ਮਿਡਲ ਕਲਾਸ ਦੀ, ਲੋਅਰ ਕਲਾਸ ਦੀ ਇਕਨੋਮੀ ਹੈ, ਇਹਦੇ ਨਾਲ ਗਰੋ ਕਰੇਗੀ। ਔਰ ਜਦੋਂ ਗਰੋ ਕਰੇਗੀ ਤੇ ਹਰ ਇੱਕ ਬੰਦਾ ਅੱਛੇ ਤਰੀਕੇ ਦੇ ਨਾਲ ਆਪਣੀਆਂ ਸੈਲੀਬ੍ਰੇਸ਼ਨਸ, ਆਪਣੇ ਫੈਸਟੀਵਲਸ, ਆਪਣੀ ਦੀਵਾਲੀ, ਆਪਣੀ ਵਿਸਾਖੀ ਹਰ ਅੱਛੇ ਤਰੀਕੇ ਦੇ ਨਾਲ ਸੈਲੀਬ੍ਰੇਟ ਕਰ ਸਕਦਾ ਹੈ। ਔਰ ਮਾਂ ਦੁਰਗਾ ਸਾਰਿਆਂ ਨੂੰ ਸਾਨੂੰ ਸ਼ਕਤੀ ਦੇਵੇ ਕਿ ਅਸੀਂ ਸਮਾਜ ਦੇ ਵਿੱਚੋਂ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ, ਸਮਾਜਿਕ ਬੁਰਾਈਆਂ ਨੇ, ਭ੍ਰਸ਼ਟਾਚਾਰ ਵਰਗੀਆਂ ਬਿਮਾਰੀਆਂ ਨੇ, ਫੀਮੇਲ ਫੀਟੀਸਾਈਡ ਵਰਗੀ ਬਿਮਾਰੀ ਹੈ, ਉਹਨੂੰ ਅਸੀਂ ਜੜ੍ਹ ਤੋਂ ਖਤਮ ਕਰ ਸਕੀਏ।
ਜੀ, ਜੀ।
ਔਰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਦੁਬਾਰਾ ਤੋਂ ਮੈਂ ਇਸ ਮੌਕੇ ਤੇ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦਿੰਦਾ।
ਜੁੜ ਚੁੱਕੇ ਨੇ ਵਾਰਡ ਨੰਬਰ 71 ਤੋਂ ਸਾਡੇ ਆਪਣੇ ਅਜ਼ੀਜ਼, ਜਿਹੜੇ ਕਿ ਮੇਰੀ ਖੁਦ ਵਾਰਡ ਦੇ ਜਿਹੜੇ ਨੇ ਕੌਂਸਲਰ ਸਾਹਿਬ ਹੈ। ਸਰ, ਅੱਜ ਦੇ ਤਿਉਹਾਰਾਂ ਦਾ ਇੱਥੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕਾ ਵਾ ਔਰ ਤੁਸੀਂ ਵੀ ਅੱਜ ਪਹੁੰਚੇ ਹੋ ਮਾਰੂਤੀ ਮੋਬਾਈਲ ਦੇ, ਜਿਨ੍ਹਾਂ ਦੇ ਅੱਜ ਇਨੋਗ੍ਰੇਸ਼ਨ ਸੀ, ਉਹਨਾਂ ਵੱਲੋਂ ਅੱਜ ਇੱਕ ਲੰਗਰ ਦਾ ਉਪਰਾਲਾ ਵੀ ਕੀਤਾ ਗਿਆ ਵਾ, ਕਿਉਂਕਿ ਸਾਡੇ AMRITSAR ਦੇ ਵਿੱਚ ਗੁਰੂ ਨਗਰੀ ਐਸੀ ਹੈ ਜਿੱਥੇ ਇਨਸਾਨ ਉੱਠਦਾ ਜ਼ਰੂਰ ਹੈ ਭੁੱਖਾ, ਪਰ ਸੌਂਦਾ ਕਦੇ ਨਹੀਂ ਹੈ। ਹਰ ਗਲੀ, ਹਰ ਨੁੱਕਰ 'ਚ ਕਿਤੇ ਨਾ ਕਿਤੇ ਭਗਵਾਨ ਜਿਹੜਾ ਵਾ ਉਹਨਾਂ ਦੇ ਵਾਸਤੇ ਖਾਣ ਪੀਣ ਦਾ ਜਿਹੜਾ ਕਿ ਬੰਦੋਬਸਤ ਕਰਕੇ ਹੀ ਰੱਖਦਾ। ਅੱਜ ਦੋ
ਸਭ ਤੋਂ ਪਹਿਲਾਂ ਜੀ ਨਵਰਾਤਿਆਂ ਦੀ ਸਾਰੇ ਦੇਸ਼ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਅਸੀਂ ਸਾਡੇ ਛੋਟੇ ਵੀਰ ਨੇ ਜਿਹੜੀ ਆਪਾਂ ਮਾਰੂਤੀ ਮੋਬਾਈਲ ਦੀ ਦੁਕਾਨ ਖੋਲ੍ਹੀ ਆ, ਬਹੁਤ ਬਹੁਤ ਸ਼ੁਭ ਕਾਮਨਾਵਾਂ, ਚੜ੍ਹਦੀ ਕਲਾ, ਮਹਾਰਾਜ ਨੂੰ ਤਰੱਕੀਆਂ ਬਖਸ਼ੇ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਮਾਰੂਤੀ ਮੋਬਾਈਲ ਦੇ ਓਨਰ ਵੀ ਜੁੜ ਚੁੱਕੇ ਔਰ ਸਭ ਤੋਂ ਪਹਿਲਾਂ ਮੈਂ ਇੰਟਰੋਡਕਸ਼ਨ ਕਰਵਾ ਦਾਂ, ਇਹ ਮੇਰੇ ਆਪਣੇ ਯੁਵਰਾਜ ਭਾਰਤ ਚੈਨਲ ਦਾ ਜਰਨਲਿਸਟ ਹੈ ਸੰਜੀਵ ਨਿਸ਼ਚਲ। ਸੰਜੀਵ ਜੀ, ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ, ਅੱਜ ਬੜਾ ਅੱਛਾ ਇੱਕ ਉਪਰਾਲਾ ਵਾ ਤੇ ਦੁਕਾਨ ਆ, ਉੱਤੋਂ ਦੀ ਨਵਰਾਤਰਿਆਂ ਦਾ ਪਹਿਲਾ ਦਿਹਾੜਾ ਵਾ, ਪਹਿਲਾ ਨਵਰਾਤਰਾ, ਤੇ ਮੋਬਾਈਲ ਕੰਪਨੀ ਦਾ ਨਾਮ ਵੀ ਜਿਹੜਾ ਵਾ ਭਗਵਾਨ ਬਜਰੰਗਬਲੀ ਦੇ ਨਾਮ ਤੇ ਰੱਖਿਆ ਗਿਆ ਵਾ।
ਬਿਲਕੁਲ ਸਰ, ਮੈਂ ਆਸ਼ੀਰਵਾਦ ਹੀ ਉਹਨਾਂ ਦਾ ਚਾਹੁੰਦੇ ਹਾਂ ਜੀ।
ਤਾਂ ਬੜਾ ਅੱਛਾ ਲੱਗ ਰਿਹਾ ਵਾ, ਅੱਜ ਇਨੋਗ੍ਰੇਸ਼ਨ ਹੋ ਰਹੀ ਹੈ ਦੁਕਾਨ ਦੇ ਔਰ ਨਾਲ ਜਿਹੜਾ ਵਾ ਲੰਗਰ ਪ੍ਰਸ਼ਾਦਾ ਵੀ ਚੱਲ ਰਿਹਾ ਵਾ। ਕੀ ਕਹਿਣਾ ਚਾਹੋਗੇ ਅੱਜ ਆਪਣੀ ਦੁਕਾਨ ਦੇ ਬਾਰੇ ਥੋੜਾ ਜਿਹਾ, ਕੀ ਕੀ ਚੀਜ਼ਾਂ ਤੁਸੀਂ ਰੱਖ ਰਹੇ ਹੋ ਇੱਥੇ?
ਮੇਰੇ ਕੋਲ ਮੋਬਾਈਲ ਦੀਆਂ ਹਰ ਤਰ੍ਹਾਂ ਦੀ ਐਕਸੈਸਰੀ ਮਿਲੇਗੀ ਹੋਲਸੇਲ ਦੇ ਵਿੱਚ, ਠੀਕ ਹੈ। ਤੇ ਜੋ ਵੀ ਰੈਫਰੈਂਸ ਤੇ ਵਿਰਾਟ ਭਾਈ ਦੇ ਰੈਫਰੈਂਸ ਤੇ ਆਉਂਦੇ ਆ, ਠੀਕ ਹੈ, ਉਹਨਾਂ ਨੂੰ ਮੈਕਸਿਮਮ ਟੂ ਮੈਕਸਿਮਮ 15 ਤੋਂ 20% ਤੱਕ ਲੈਸ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਵੇਗੀ।
ਠੀਕ ਹੈ ਜੀ। ਕੀ ਕੀ ਚੀਜ਼ਾਂ ਆਪਣੇ ਕੋਲ ਮੋਬਾਈਲਾਂ ਦੇ ਵਿੱਚ, ਕੀ ਕੀ ਐਕਸੈਸਰੀ ਵੀ ਹੈ ਕਿ ਕੀ ਹੈ?
ਸਰ, ਐਕਸੈਸਰੀ ਹੋ ਗਈ, ਮੋਬਾਈਲ ਹੋ ਗਏ, ਹਰ ਤਰ੍ਹਾਂ ਦੇ ਤੈਨੂੰ ਮਿਲੇਗਾ।
ਤਾਂ ਇਹ ਦੁਕਾਨ ਕਿੱਥੇ ਖੋਲੀ ਗਈ ਹੈ ਪ੍ਰਭੂ?
ਸਰ, ਕੋਟ ਖਾਲਸਾ ਨੀਅਰ ਟੀਟੂ ਹਲਵਾਈ ਦੇ ਲਾਗੇ।
ਟੀਟੂ ਹਲਵਾਈ ਦੇ ਕੋਲ, ਮੇਨ ਰੋਡ ਦੇ ਉੱਤੇ।
ਮੇਨ ਰੋਡ ਦੇ ਉੱਤੇ।
ਠੀਕ ਹੈ ਜੀ। ਹੁਣ ਜਿਹੜੇ ਲੋਕੀ ਆਨਲਾਈਨ ਸ਼ਾਪਿੰਗ ਕਰਦੇ ਆ, ਉਹਨਾਂ ਬਾਰੇ ਕੀ ਮੈਸੇਜ?
ਆਨਲਾਈਨਾਂ ਤੋਂ ਥੋੜਾ ਜਿਹਾ ਪਰਹੇਜ਼ ਕਰੋ, ਆਮ ਦੁਕਾਨਦਾਰਾਂ ਦਾ ਵੀ ਸੋਚਣਾ ਚਾਹੀਦਾ।
ਜੀ ਜੀ।
ਠੀਕ ਹੈ, ਕਿਤੇ ਨਾ ਕਿਤੇ ਗਰੋਥ ਫਰਕ ਪੈਂਦਾ ਹੀ ਪੈਂਦਾ।
ਕਿਤੇ ਨਾ ਕਿਤੇ
ਅਸੀਂ ਆਨਲਾਈਨ ਦੇ ਵਿੱਚ ਕੀ ਆਂਦਾ, ਪ੍ਰੋਡਕਟ ਕੀ ਆਂਦਾ, ਉਹ ਕਿਸੇ ਨੂੰ ਹੈਗਾ ਪਤਾ ਨਹੀਂ। ਇੱਥੇ ਹੀ ਲਾਈਵ ਦੇਖ ਸਕਦੇ ਆ ਉਹਨੂੰ, ਠੀਕ ਹੈ, ਲਾਈਵ ਦੇਖ ਕੇ, ਚਲਾ ਕੇ ਉਹਨੂੰ ਹਰ ਤਰ੍ਹਾਂ ਦਾ ਪਰਚੇਸ ਹੀ ਕਰ ਸਕਦੇ ਆ।
ਜੀ ਜੀ ਜੀ।
ਹਾਂਜੀ।
ਠੀਕ ਹੈ। ਤਾਂ ਐਸੀ ਸਾਡੇ ਨਾਲ ਜਿਹੜੇ ਸਾਡੇ ਆਪਣੇ ਅਜ਼ੀਜ਼ ਸੰਜੀਵ ਨਿਸ਼ਚਲ ਜੀ ਦਾ ਤੁਸੀਂ ਦੇਖ ਸਕਦੇ ਹੋ, ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ। ਮਾਰੂਤੀ ਮੋਬਾਈਲ, ਕੋਟ ਖਾਲਸਾ ਨਜ਼ਦੀਕ ਲੈਂਡਮਾਰਕ ਕਰਕੇ ਦੇਖਿਆ ਜਾਵੇ ਟੀਟੂ ਹਲਵਾਈ, ਮੇਨ ਰੋਡ ਦੇ ਉੱਤੇ ਦੁਕਾਨ ਹੈ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਤਾਂ ਇੱਥੇ ਆ ਕੇ ਤੁਸੀਂ ਪਰਚੇਜ਼ਿੰਗ ਕਰ ਸਕਦੇ ਹੋ। ਹਰ ਤਰ੍ਹਾਂ ਦੀ ਐਕਸੈਸਰੀ ਜਿਹੜੀ ਹੈ ਤੁਹਾਨੂੰ ਇੱਥੇ ਮਿਲੇਗੀ। ਅਗਰ ਦੇਖਿਆ ਜਾਵੇ ਤਾਂ ਮੈਂ ਦਿਖਾਵਾਂਗਾ ਇੱਕ ਵਾਰੀ ਇਹਨਾਂ ਵੱਲੋਂ ਜਿਹੜੀ ਫਲੈਕਸ ਲੱਗੀ ਹੈ, ਜਿਹਦੇ ਵਿੱਚ ਰੇਟ ਜਿਹੜੇ ਜੈਨੂਇਨ, ਰੇਟ, ਇੱਕ ਮਿੰਟ ਉੱਠਣਾ ਪੈਣਾ ਜੀ, ਬਿਲਕੁਲ ਜੈਨੂਇਨ ਹੈ, ਤੁਸੀਂ ਦੇਖ ਸਕਦੇ ਹੋ। ਅਗਰ ਹੈੱਡਫੋਨ ਦੇਖਣੇ ਆ ਤਾਂ ਓਨਲੀ 49 ਤੋਂ ਰੇਂਜ ਸਟਾਰਟ ਹੈ, ਚਾਰਜਰ 100 ਤੋਂ, ਡਾਟਾ ਕੇਬਲ 30 ਰੁਪਏ। ਔਰ ਸਭ ਤੋਂ ਵੱਡੀ ਗੱਲ, JBL speaker 150 ਤੋਂ ਸਟਾਰਟ ਹੈ, ਡਿਸਪਲੇ 800 ਰੁਪਏ ਦੀ, ਸੌਫਟਵੇਅਰ 150। ਈਵਨ then ਕਿ ਹਰ ਬ੍ਰਾਂਡ ਦਾ ਜਿਹੜਾ ਵਾ ਇਹਨਾਂ ਵੱਲੋਂ ਕੰਮ ਕੀਤਾ ਜਾਏ, iPhone, Samsung, Vivo, Oppo and Xiaomi। ਤਾਂ ਜ਼ਰੂਰ ਆਓ, ਪਰਚੇਜ਼ਿੰਗ ਜ਼ਰੂਰ ਕਰੋ, ਕਿਉਂਕਿ ਕਿਤੇ ਨਾ ਕਿਤੇ ਅਗਰ ਅਸੀਂ ਦੇਖਦੇ ਹਾਂ ਆਨਲਾਈਨ ਦੇ ਬਿਜ਼ਨਸ ਦੇ ਵਿੱਚ ਜਿਹੜਾ ਵਾ ਕਿ ਸਾਡੇ ਦੇਸ਼ ਦਾ ਜਿਹੜਾ ਪੈਸਾ ਵਾ ਉਹ ਦੂਸਰੀਆਂ ਕੰਟਰੀਆਂ ਦੇ ਵਿੱਚ ਜਾਂਦਾ ਵਾ। ਆਪਣਾ ਸ਼ਹਿਰ ਮੇਕ ਇਨ ਇੰਡੀਆ ਦੇਖਿਆ ਜਾਵੇਗਾ ਤਾਂ ਉੱਥੇ ਗਰੋਥ ਬਣਦੀ ਹੈ। ਦੁਕਾਨ ਖੁੱਲ ਗਈ ਹੈ, ਸਹਿਯੋਗੀ ਨੂੰ ਬੋਲਿਆ ਦੁਕਾਨ ਦਿਖਾਈ ਦਿੱਤੀ ਹੈ ਤੁਹਾਨੂੰ ਅਸੀਂ ਮਾਰੂਤੀ ਮੋਬਾਈਲ ਦੇ ਨਾਮ ਤੇ, ਕੋਟ ਖਾਲਸਾ ਲੈਂਡਮਾਰਕ ਟੀਟੂ ਹਲਵਾਈ ਦੇ ਕੋਲ। ਜਦੋਂ ਜ਼ਰੂਰ ਆਓ ਇੱਥੇ, ਪਰਚੇਜ਼ਿੰਗ ਕਰੋ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲੇਗੀ। ਮੇਰੇ ਨਾਲ ਮੇਰਾ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਹੋਸਟ ਐਂਡ ਜਿਹੜਾ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।